ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਐਂਡ ਮੈਂ ਦੁਬਾਰਾ ਬਸ ਇਹੀ ਬੇਨਤੀ ਕਰਨੀ ਸੀਗੀ ਕਿ ਸਾਰੇ ਵੀਰ ਭਰਾ ਵਧੀਆ ਕੰਮ ਕਰ ਰਹੇ ਨੇ, ਹੜ੍ਹਾਂ ਦੀ ਮਾਰ ਹੇਠ ਆਏ ਆਪਣੇ ਪੰਜਾਬ ਸੂਬੇ ਦੇ ਲਈ ਸਾਰੇ ਕੰਮ ਕਰ ਰਹੇ ਨੇ ਇਕੱਠੇ। ਤੇ ਮੈਂ ਇਹ ਦੁਬਾਰਾ ਵੀ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਹੈ ਜਿਹੜੀ ਸਿਮਰਨਜੋਤ ਮੱਕੜ ਬਾਈ ਤੇ ਮੰਨੇ ਭਾਜੀ ਹੁਣਾਂ ਨਾਲ ਰੈਗੂਲਰ ਟੱਚ ਦੇ ਵਿੱਚ ਆ, ਤੇ ਜਿੱਥੇ ਜਿੱਥੇ ਵੀ ਲੋੜ ਹੋਊਗੀ, ਜਿੱਥੇ ਜਿੱਥੇ ਵੀ ਚੀਜ਼ਾਂ ਅਸੀਂ ਜੋ ਵੀ ਕਰ ਸਕਦੇ ਹੋਏ ਅਸੀਂ ਆਪਦੇ ਵੱਲੋਂ ਪ੍ਰੋਵਾਈਡ ਕਰਵਾ ਰਹੇ ਹਾਂ ਜੀ। ਅੱਗੇ ਵੀ ਸਾਡੀ ਕੋਸ਼ਿਸ਼ ਜਾਰੀ ਹੈ ਤੇ ਇਦਾਂ ਹੀ ਬਸ ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਹੁਣ ਕੰਮ ਆਪਾਂ ਢਿੱਲਾ ਨਾ ਪੈਣ ਦੇਈਏ। ਸਾਰੇ ਵੀਰ ਭਰਾ ਜਿੰਨੇ ਵੀ ਲੱਗੇ ਹੋਏ ਨੇ, ਆਪਾਂ ਹੋਰ ਐਫਰਟਸ ਮਾਰੀਏ, ਹੰਬੜਾ ਮਾਰੀਏ। ਖਾਸ ਤੌਰ ਤੇ ਜਿਹੜੇ ਐਨ ਆਰ I ਵੀਰ ਨੇ ਜਿਹੜੇ ਦੂਰ ਬੈਠੇ ਨੇ, ਉਹ ਆਪਣੀ ਆਪਣੀ ਡੋਨੇਸ਼ਨਸ ਆ ਜਿਹੜੀਆਂ ਸਹੀ ਥਾਂ ਤੇ, ਜਿਹੜੇ ਵੀ ਉਹਨਾਂ ਦੇ ਕਨੈਕਸ਼ਨਸ ਨੇ, ਜਿਹੜੇ ਵੀ ਸਰਕਲ ਨੇ, ਜਿੰਨਾ ਜਿਨ੍ਹਾਂ ਤੇ ਵੀ ਉਹ ਟਰਸਟ ਕਰਦੇ ਨੇ, ਉਹਨਾਂ ਦੇ ਥਰੂ ਕਰਨ। ਤੇ ਬਸ ਮੈਂ ਇਹੀ ਬੇਨਤੀ ਕਰਨੀ ਸੀ ਦੁਬਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਐਂਡ ਮੈਂ ਦੁਬਾਰਾ ਬਸ ਇਹੀ ਬੇਨਤੀ ਕਰਨੀ ਸੀਗੀ ਕਿ ਸਾਰੇ ਵੀਰ ਭਰਾ ਵਧੀਆ ਕੰਮ ਕਰ ਰਹੇ ਨੇ, ਹੜ੍ਹਾਂ ਦੀ ਮਾਰ ਹੇਠ ਆਏ ਆਪਣੇ ਪੰਜਾਬ ਸੂਬੇ ਦੇ ਲਈ ਸਾਰੇ ਕੰਮ ਕਰ ਰਹੇ ਨੇ ਇਕੱਠੇ। ਤੇ ਮੈਂ ਇਹ ਦੁਬਾਰਾ ਵੀ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਹੈ ਜਿਹੜੀ ਸਿਮਰਨਜੋਤ ਮੱਕੜ ਬਾਈ ਤੇ ਮੰਨੇ ਭਾਜੀ ਹੁਣਾਂ ਨਾਲ ਰੈਗੂਲਰ ਟੱਚ ਦੇ ਵਿੱਚ ਆ, ਤੇ ਜਿੱਥੇ ਜਿੱਥੇ ਵੀ ਲੋੜ ਹੋਊਗੀ, ਜਿੱਥੇ ਜਿੱਥੇ ਵੀ ਚੀਜ਼ਾਂ ਅਸੀਂ ਜੋ ਵੀ ਕਰ ਸਕਦੇ ਹੋਏ ਅਸੀਂ ਆਪਦੇ ਵੱਲੋਂ ਪ੍ਰੋਵਾਈਡ ਕਰਵਾ ਰਹੇ ਹਾਂ ਜੀ। ਅੱਗੇ ਵੀ ਸਾਡੀ ਕੋਸ਼ਿਸ਼ ਜਾਰੀ ਹੈ ਤੇ ਇਦਾਂ ਹੀ ਬਸ ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਹੁਣ ਕੰਮ ਆਪਾਂ ਢਿੱਲਾ ਨਾ ਪੈਣ ਦੇਈਏ। ਸਾਰੇ ਵੀਰ ਭਰਾ ਜਿੰਨੇ ਵੀ ਲੱਗੇ ਹੋਏ ਨੇ, ਆਪਾਂ ਹੋਰ ਐਫਰਟਸ ਮਾਰੀਏ, ਹੰਬੜਾ ਮਾਰੀਏ। ਖਾਸ ਤੌਰ ਤੇ ਜਿਹੜੇ ਐਨ ਆਰ I ਵੀਰ ਨੇ ਜਿਹੜੇ ਦੂਰ ਬੈਠੇ ਨੇ, ਉਹ ਆਪਣੀ ਆਪਣੀ ਡੋਨੇਸ਼ਨਸ ਆ ਜਿਹੜੀਆਂ ਸਹੀ ਥਾਂ ਤੇ, ਜਿਹੜੇ ਵੀ ਉਹਨਾਂ ਦੇ ਕਨੈਕਸ਼ਨਸ ਨੇ, ਜਿਹੜੇ ਵੀ ਸਰਕਲ ਨੇ, ਜਿੰਨਾ ਜਿਨ੍ਹਾਂ ਤੇ ਵੀ ਉਹ ਟਰਸਟ ਕਰਦੇ ਨੇ, ਉਹਨਾਂ ਦੇ ਥਰੂ ਕਰਨ। ਤੇ ਬਸ ਮੈਂ ਇਹੀ ਬੇਨਤੀ ਕਰਨੀ ਸੀ ਦੁਬਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਐਂਡ ਮੈਂ ਦੁਬਾਰਾ ਬਸ ਇਹੀ ਬੇਨਤੀ ਕਰਨੀ ਸੀਗੀ ਕਿ ਸਾਰੇ ਵੀਰ ਭਰਾ ਵਧੀਆ ਕੰਮ ਕਰ ਰਹੇ ਨੇ, ਹੜ੍ਹਾਂ ਦੀ ਮਾਰ ਹੇਠ ਆਏ ਆਪਣੇ ਪੰਜਾਬ ਸੂਬੇ ਦੇ ਲਈ ਸਾਰੇ ਕੰਮ ਕਰ ਰਹੇ ਨੇ ਇਕੱਠੇ। ਤੇ ਮੈਂ ਇਹ ਦੁਬਾਰਾ ਵੀ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਹੈ ਜਿਹੜੀ ਸਿਮਰਨਜੋਤ ਮੱਕੜ ਬਾਈ ਤੇ ਮੰਨੇ ਭਾਜੀ ਹੁਣਾਂ ਨਾਲ ਰੈਗੂਲਰ ਟੱਚ ਦੇ ਵਿੱਚ ਆ, ਤੇ ਜਿੱਥੇ ਜਿੱਥੇ ਵੀ ਲੋੜ ਹੋਊਗੀ, ਜਿੱਥੇ ਜਿੱਥੇ ਵੀ ਚੀਜ਼ਾਂ ਅਸੀਂ ਜੋ ਵੀ ਕਰ ਸਕਦੇ ਹੋਏ ਅਸੀਂ ਆਪਦੇ ਵੱਲੋਂ ਪ੍ਰੋਵਾਈਡ ਕਰਵਾ ਰਹੇ ਹਾਂ ਜੀ। ਅੱਗੇ ਵੀ ਸਾਡੀ ਕੋਸ਼ਿਸ਼ ਜਾਰੀ ਹੈ ਤੇ ਇਦਾਂ ਹੀ ਬਸ ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਹੁਣ ਕੰਮ ਆਪਾਂ ਢਿੱਲਾ ਨਾ ਪੈਣ ਦੇਈਏ। ਸਾਰੇ ਵੀਰ ਭਰਾ ਜਿੰਨੇ ਵੀ ਲੱਗੇ ਹੋਏ ਨੇ, ਆਪਾਂ ਹੋਰ ਐਫਰਟਸ ਮਾਰੀਏ, ਹੰਬੜਾ ਮਾਰੀਏ। ਖਾਸ ਤੌਰ ਤੇ ਜਿਹੜੇ ਐਨ ਆਰ I ਵੀਰ ਨੇ ਜਿਹੜੇ ਦੂਰ ਬੈਠੇ ਨੇ, ਉਹ ਆਪਣੀ ਆਪਣੀ ਡੋਨੇਸ਼ਨਸ ਆ ਜਿਹੜੀਆਂ ਸਹੀ ਥਾਂ ਤੇ, ਜਿਹੜੇ ਵੀ ਉਹਨਾਂ ਦੇ ਕਨੈਕਸ਼ਨਸ ਨੇ, ਜਿਹੜੇ ਵੀ ਸਰਕਲ ਨੇ, ਜਿੰਨਾ ਜਿਨ੍ਹਾਂ ਤੇ ਵੀ ਉਹ ਟਰਸਟ ਕਰਦੇ ਨੇ, ਉਹਨਾਂ ਦੇ ਥਰੂ ਕਰਨ। ਤੇ ਬਸ ਮੈਂ ਇਹੀ ਬੇਨਤੀ ਕਰਨੀ ਸੀ ਦੁਬਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।